ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ
ਇੰਜੋਏ ਕਰਦੇ ਹੋਵੋਗੇ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਖੁਸ਼ਬਾਸ਼ ਰੱਖੇ।
ਕਲਾ ਵਿੱਚ ਰੱਖੇ,
ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ, ਹਮੇਸ਼ਾ ਇਦਾਂ ਹੀ ਹੱਸਦੇ
ਹੱਸਦੇ ਵਸਦੇ ਰਹੋ।
ਤੇ ਲੋ ਜੀ, ਆਪਾਂ ਆ ਗਏ ਜੀ ਇੱਕ ਵਧੀਆ ਜਿਹੀ ਵੀਡੀਓ ਦੇ ਨਾਲ।
ਤੇ ਸਾਡੀ ਵੀਡੀਓ ਦਾ ਇੰਤਜ਼ਾਰ ਕਰਦੇ ਰਹੋ।
ਬਿਲਕੁਲ। ਤੇ ਆਪਾਂ ਅੱਜ ਵਧੀਆ ਜਿਹੀ ਇੱਕ ਵੀਡੀਓ ਦੇ ਨਾਲ ਆਏ ਹਾਂ। ਆਪਾਂ ਦੇਖਣ ਜਾ ਰਹੇ ਹਾਂ ਜੀ india🇮🇳To Lahore ਦਾ ਸਫਰ, ਠੀਕ ਹੈ, ਪਾਕਿਸਤਾਨ ਵਿੱਚ ਟ੍ਰੇਨ ਜਰਨੀ ਦਾ, ਠੀਕ ਹੈ। ਤੇ ਦੇਖਦੇ ਹਾਂ ਜੀ ਇਹ ਟ੍ਰੇਨ ਜਰਨੀ ਦਾ ਸਫਰ ਜਿਹੜਾ ਸਾਡੇ ਵੀਰੇ ਨੇ ਕੀਤਾ ਹੈ, ਉਹਨੇ ਕਿੱਦਾਂ ਦਾ ਕੀਤਾ, ਉਹਨੂੰ ਕਿੰਨਾ ਇੰਜੋਏ ਕੀਤਾ ਉਹਨੇ, ਤੇ ਜੋ ਵੀ ਸਾਰਾ ਕੁਛ ਉਹ ਆਪਣੀ ਡਿਟੇਲ ਇਸ ਵੀਡੀਓ ਦੇ ਵਿੱਚ ਪੂਰੀ ਆਪਣੀ ਜਰਨੀ।
ਸਾਰੀ ਡਿਟੇਲ ਦੱਸਣਗੇ ਆਪਣੀ। ਅੱਛਾ, ਨਾਮ ਦੇਖੋ ਕੀ ਹੈ, ਫਲੋਪ ਯੂਟਿਊਬਰ।
ਫਲੌਪ ਯੂਟਿਊਬਰ, ਹਾਂ ਜੀ, ਸਾਡੇ ਵੀਰੇ ਦਾ ਨਾਮ ਹੈ ਜੀ ਫਲੌਪ ਯੂਟਿਊਬਰ।
ਲੈ।
ਤੇ ਆਪਾਂ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਸਾਰੀ ਜਰਨੀ ਵੇਖਦੇ ਹਾਂ, ਫਿਰ ਬਾਕੀ ਗੱਲਾਂ ਬਾਅਦ ਵਿੱਚ ਕਰਦੇ ਹਾਂ ਜੀ। Let's get started. Video ਅੱਛੀ ਲੱਗਿਆ ਕਰੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਨੂੰ ਲਾਈਕ ਵੀ ਲਾਜ਼ਮੀ ਕਰਿਆ।
ਸਾਨੂੰ ਬੜਾ ਇੰਤਜ਼ਾਰ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਾ ਰਹੇ ਹਾਂ ਵੀ ਪਾਕਿਸਤਾਨ। ਤਾਂ ਅੱਜ ਦੀ ਆਪਣੀ ਜਰਨੀ ਰਹੂਗੀ ਆਪਣੇ ਪਿੰਡ ਤੋਂ ਲੈ ਕੇ ਪਾਕਿਸਤਾਨ ਬਾਰਡਰ ਤੱਕ। ਤਾਂ ਮੈਂ ਕਾਫੀ ਸਾਰੇ ਤੋਹਫੇ ਲਏ ਆਪਣੇ ਸੱਜਣਾਂ ਵਾਸਤੇ। ਇਹ ਮੈਂ ਸਾਰੀਆਂ ਆਪਣੀਆਂ ਹੁੱਡੀਆਂ ਹਾਡੀਆਂ ਖਰੀਦੀਆਂ ਸੀ ਕੱਲ੍ਹ। ਇਹ ਸਾਰੇ ਸੂਟ ਚੰਡੀਗੜ੍ਹ ਤੋਂ ਲਏ ਸੀ, ਸਾਰੇ ਸੂਟ ਨਾਲ ਬਿੰਦੀਆਂ ਵੀ ਇਹਦੇ ਵਿੱਚ। ਇਹ ਦੋ ਸਾੜੀਆਂ ਨੇ, ਇਹ ਵੀ ਚੰਡੀਗੜ੍ਹ ਤੋਂ ਲਈਆਂ ਸੀ। ਤੇ ਕਾਫੀ ਮੈਂ ਕਿਤਾਬਾਂ ਲੈ ਕੇ ਜਾ ਰਿਹਾ, ਉੱਥੇ ਕਿਤਾਬਾਂ ਆਪਣੇ ਸੱਜਣਾਂ ਨੂੰ ਗਿਫਟ ਕਰੂੰਗਾ। ਇਹ ਲਿਟਰੇਚਰ ਹੈ ਨਾ। ਇਹ ਸਵੈਟ ਸ਼ਰਟ ਵੀ ਮੈਂ ਨਵੀਂ ਲਈ ਹੈ ਲਾਲ ਰੰਗ ਦੀ। ਕਿਉਂ ਮੈਂ ਘੈਂਟ ਹੈ। ਮੇਰੀ ਰੂਹ ਦੀ ਇੱਛਾ ਸੀ ਪਾਕਿਸਤਾਨ ਦੇਖਣਾ, ਬਾਬੇ ਨਾਨਕ ਦੀ ਉਹ ਧਰਤੀ ਨੂੰ ਦੇਖਣਾ, ਸ਼੍ਰੀ ਨਨਕਾਣਾ ਸਾਹਿਬ, ਸ਼੍ਰੀ ਪੰਜਾ ਸਾਹਿਬ, ਪੰਜਾਬ ਦੀ ਉਹ ਪੁਰਾਣੀ ਰਾਜਧਾਨੀ ਹੈ ਨਾ, ਲਾਹੌਰ ਨੂੰ ਦੇਖਣਾ, ਜਿੱਥੇ ਸਿੱਖ ਅੰਪਾਇਰ ਸੀ ਹੈ ਨਾ, ਕਦੇ ਤੂਤੀ ਬੋਲਦੀ ਸੀ ਸਿੱਖਾਂ ਦੀ। ਤਾਂ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਹੈ, ਇਹ ਤਾਂ ਚੀਜ਼ਾਂ ਕੁਛ ਵੀ ਨਹੀਂ ਉਹ ਲੋਕਾਂ ਦੀ ਮੁਹੱਬਤ ਅੱਗੇ। ਜਿੰਨੀ ਕੁ ਮੈਂ ਰਿਸਰਚ ਕੀਤੀ ਵੀ ਇਹ ਸਾਰੀਆਂ ਚੀਜ਼ਾਂ ਨਹੀਂ ਮਿਲਦੇ। ਉੱਥੇ ਦੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਸਾੜੀ ਕਾਫੀ ਪਸੰਦ ਹੈ, ਬਿੰਦੀਆਂ ਬੁੰਦੀਆਂ। ਤੇ ਮੇਨ ਗੱਲ ਮੈਂ ਲਿਟਰੇਚਰ ਦੀਆਂ ਕਾਫੀ ਕਿਤਾਬਾਂ ਲੈ ਕੇ ਜਾ ਰਿਹਾ। ਠੀਕ ਹੈ ਬਾਬਾ ਜੀ, ਮੈਂ ਜੀ ਸ੍ਰੀ ਨਨਕਾਣਾ
ਹੁਣ ਇਹ ਚੀਜ਼ਾਂ ਅੱਛੀਆਂ ਨਹੀਂ ਲੱਗਦੀਆਂ ਸਾਨੂੰ ਜੀ, ਬਿਲਕੁਲ। ਲੇਕਿਨ ਇਹ ਹੈ ਕਿ
ਮੈਂ ਕਿਹਾ ਪਹਿਲੇ ਇੱਕ ਨਾ ਗੱਲ ਸੁਣ ਲਈਏ ਪਹਿਲੇ।
ਜਦੋਂ ਵਾਕਈ ਬਚਪਨ ਹੁੰਦਾ ਨਾ, ਬਚਪਨ ਦੇ ਵਿੱਚ ਇਹ ਚੀਜ਼ਾਂ ਬਹੁਤ ਅੱਛੀਆਂ ਲੱਗਦੀਆਂ ਹੁੰਦੀਆਂ ਸਨ ਕਿ ਯਾਰ ਅਸੀਂ ਕਲਰਫੁਲ ਲਿਪਸਟਿਕਾਂ ਵੀ ਲੈ ਕੇ ਆਪਣੇ ਪਰਸ 'ਚ ਰੱਖ ਲਈਏ,
ਅੱਛਾ, ਛੋਟੀ ਛੋਟੀਆਂ ਨੀਆਂ ਨਾ, ਸਪਰਿੰਗ ਵਾਲੀਆਂ ਨਹੀਂ ਚਿੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਸੀ।
ਉਹ ਚਿੜੀਆਂ ਉਹ ਬੀਡਸ ਜੇ ਵਾਲੀਆਂ ਕਲਰਫੁਲ ਲਗਾਣੇ, ਉਹ ਵੀ ਬੜਾ ਵਧੀਆ ਲੱਗਦਾ।
ਇੰਨੀਆਂ ਸੋਹਣੀਆਂ ਲੱਗਦੀਆਂ ਏਦਾਂ ਲਾਣੀਆਂ ਤੇ।
ਹੁਣ ਆਪਾਂ ਵੱਡੀਆਂ ਹੋ ਗਈਆਂ, ਹੁਣ ਉਦਾਂ ਦੇ ਸ਼ੌਂਕ ਹੀ ਨਹੀਂ
ਹੁਣ ਉਹ ਚੀਜ਼ਾਂ ਸਾਨੂੰ ਐਵੇਂ ਲੱਗਦਾ।
ਅੱਛਾ, ਲੇਕਿਨ ਉਹ ਹੁਣ ਹੈ ਵੀ ਨਹੀਂ ਉਹ ਚੀਜ਼ਾਂ ਹਨਾ, ਉਹ ਜਿਹੜੀਆਂ ਕਿੰਨੇ ਸੋਹਣੇ ਲੱਗਣੇ।
ਉਹ ਛੋਟੇ ਛੋਟੇ ਬੀਡਸ ਹੋਣੇ, ਉਹਨਾਂ ਨੂੰ ਐਵੇਂ ਸਪਰਿੰਗਾਂ ਤਰ੍ਹਾਂ ਖਿੱਚ ਕੇ ਵਾਲਾਂ ਨੂੰ ਲਾਉਣਾ ਯਾਰ।
ਕਿੰਨੇ ਸੋਹਣੇ ਲੱਗਦੇ ਹੁੰਦੇ ਸੀ ਵਾਲਾਂ ਦੇ ਵਿੱਚ।
ਵਾਕਈ ਯਾਰ।
ਨਨਕਾਣਾ ਸਾਹਿਬ ਜਾ ਰਹੇ ਹਾਂ ਯਾਤਰਾ ਤੇ, ਪਾਕਿਸਤਾਨ ਜਾ ਰਹੇ ਹਾਂ ਜੀ।
ਅੱਛਾ ਬਈ, ਠੀਕ।
ਤੇ ਬਾਬਾ ਜੀ ਨੂੰ ਆਪਾਂ ਦਿਖਾ ਰਹੇ ਹਾਂ ਵੀ ਸਾਰਾ ਕੁਛ। ਜਦੋਂ ਮੈਂ ਸਵੇਰੇ ਉੱਠਦਾ ਜਲਦੀ ਤਾਂ ਮੇਰੇ ਕੰਨਾਂ 'ਚ ਗੁਰਬਾਣੀ ਦੀ ਆਵਾਜ਼ ਪੈਂਦੀ ਹੈ ਨਾ, ਬਾਬਾ ਜੀ ਰੋਜ਼ ਕਥਾ ਕਰ ਰਹੇ ਹੁੰਦੇ ਆ, ਤਾਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਨਨਕਾਣਾ ਸਾਹਿਬ ਜੋ ਸਿੱਖੀ ਦਾ ਕੇਂਦਰ ਹੈ, ਜੋ ਬਾਬਾ ਨਾਨਕ ਨੇ ਏਕੇ ਦਾ ਉਪਦੇਸ਼ ਦਿੱਤਾ ਉੱਥੋਂ, ਜੋ ਪਹਿਲਾਂ ਚਾਰ ਵਰਨਾਂ 'ਚ ਲੋਕ ਵੰਡੇ ਹੋਏ ਸਨ, ਬਾਬਾ ਨਾਨਕ ਨੇ ਸਭ ਨੂੰ ਇੱਕ ਨਾਲ ਜੋੜਿਆ ਪਰਮਾਤਮਾ ਨਾਲ। ਕਣ ਕਣ ਦੇ ਵਿੱਚ ਵਸਿਆ ਹੋਇਆ ਪਰਮਾਤਮਾ। ਸੋ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨੂੰ ਮੈਂ ਵੀ ਇਹੀ ਬੇਨਤੀ ਕਰਦਾ ਹਾਂ ਵੀ ਜੋ ਬਾਬੇ ਨਾਨਕ ਦਾ ਉਪਦੇਸ਼ ਹੈ ਉਹਨੂੰ ਧਾਰਨ ਕਰਨਾ, ਆਪਣਾ ਜਿਹੜਾ ਸਿੱਖੀ ਦਾ ਵਿਰਸਾ ਹੈ ਉਹਨੂੰ ਸੰਭਾਲਣਾ, ਕਿਉਂਕਿ ਅੱਜ ਕੱਲ੍ਹ ਜਿਹੜੇ ਜਿਵੇਂ ਸਿਆਸੀ ਲੋਕ ਹਨ ਉਹ ਨਸ਼ਿਆਂ ਦੇ ਵਿੱਚ ਧੱਕਦੇ ਹਨ, ਉਹਨਾਂ ਤੋਂ ਬਚਣ ਦਾ ਫਰਜ਼ ਬਣਦਾ ਹੈ ਸਾਡਾ। ਅਸੀਂ ਧਰਮ ਸਥਾਨਾਂ ਤੇ ਜਾਈਏ, ਧਰਮ ਸਥਾਨਾਂ ਤੋਂ ਸਾਨੂੰ ਚੰਗੇ ਇਨਸਾਨ ਬਣਨ ਦੀ ਸੇਧ ਮਿਲਦੀ ਹੈ।
ਬਾਬਾ ਜੀ ਦੇ ਵਿਚਾਰ ਬਹੁਤ ਵਧੀਆ ਨੇ ਬਈ। ਹੁਣ ਮੈਂ ਫਟਾਫਟ ਪੈਕਿੰਗ ਕਰਦਾ।
ਤੁਸੀਂ ਦੇਖ ਹੀ ਸਕਦੇ ਹੋ ਮੇਰਾ ਵੀਰਾ ਕਿੰਨਾ ਕੰਫਿਊਜ਼ ਹੋ ਰਿਹਾ। ਹਲੇ ਇੰਨਾ ਲੇਟ ਹੋ ਗਿਆ ਮੇਰਾ ਵੀਰਾ। ਵੀਰੇ ਨੂੰ ਮੈਂ ਕਹਿੰਦੀ ਵੀ ਮੈਨੂੰ ਪਾਕਿਸਤਾਨ ਲੈ ਜਾ, ਵੀਰਾ ਕਹਿੰਦਾ ਹਲੇ ਤੂੰ ਛੋਟੀ ਐ, ਤੇਰਾ ਵੀਜ਼ਾ ਨਹੀਂ ਲੱਗਣਾਗਾ। ਫਿਰ ਮੈਂ ਕਹਿੰਦਾ ਵੀਰੇ ਤੂੰ ਮੈਨੂੰ ਬੈਗ ਹੀ ਪਾ ਕੇ ਲੈ ਜਾ। ਪਿਆਰ ਕਰਦੇ ਆ ਸਾਰੇ, ਕਮੈਂਟ ਕਰਕੇ ਦੱਸਿਓ ਕਿ ਮੈਂ ਅਗਲੀ ਵਾਰ ਪਾਕਿਸਤਾਨ ਜਾਵਾਂ ਕਿ ਨਹੀਂ।
510। ਮੇਰੀ ਪੈਕਿੰਗ ਹੋ ਗਈ। ਆਹ ਬੈਗ, ਆਹ ਬੈਗ, ਇਹ 'ਚ ਲੈਪਟਾਪ, ਇਲੈਕਟ੍ਰੋਨਿਕ ਪਾ ਲਿਆ ਯਾਰ ਸਾਰਾ ਕੁਛ। ਸਮਾਨ ਸਮੂਨ ਚੱਕ ਲਿਆ, ਰੱਖਦੇ ਆ ਗੱਡੀ 'ਚ। ਸਤਿ ਸ਼੍ਰੀ ਅਕਾਲ ਅਰਮੀ,
ਆਸ਼ੀਰਵਾਦ ਖੈਰ ਸੁੱਖ ਨਾਲ ਆ।
अब मेरा भाई जा रहा है।
ਗੁੰਮ ਰਿਹਾ ਹੈ।
ਬਾਏ।
ਬਾਏ।
ਠੀਕ, ਬਾਏ।
ਬਾਏ।
ਸਮਾਨ ਮੈਂ ਰੱਖ ਲਿਆ। ਤੋਂ ਪਹਿਲਾਂ ਮੈਂ ਗੁਰੂ ਘਰ ਦਰਸ਼ਨ ਕਰਕੇ ਆਉਣਾ। ਸਾਹਮਣੇ ਗੁਰੂ ਘਰ ਹੈ, ਉਹ ਵੀ ਬਾਬੇ ਨਾਨਕ ਦਾ ਘਰ ਹੈ। ਆ ਗਿਆ ਮੋਟਾ, ਮੇਰੀ ਮਾਸੀ ਦਾ ਮੁੰਡਾ। ਕਿਵੇਂ ਮੋਟੇ? ਮੇਰੀ ਜਿੰਨੀਆਂ ਵੀ ਟਰੈਵਲ ਜਰਨੀ ਹੁੰਦੀਆਂ ਨੇ ਨਾ, ਇਹ ਬੰਦੇ ਦਾ ਖਾਸ ਧੰਨਵਾਦ ਹੈ, ਕਿਉਂਕਿ ਪਹਿਲਾਂ ਮੈਨੂੰ ਮੋਟਰਸਾਈਕਲ ਤੇ ਛੱਡ ਕੇ ਆਇਆ ਕਰਦਾ ਜਦੋਂ ਵੀ ਵੀਜ਼ਾ ਲਵਾਉਂਦਾ ਸੀ। ਹੁਣ ਬਾਬੇ ਨਾਨਕ ਨੇ, ਅਕਾਲ ਪੁਰਖ ਨੇ ਵੀ ਚਲੋ ਸ਼ੌਹਰਤ ਬਖਸ਼ੀ, ਤਾਂ ਹੁਣ ਇਹ ਗੱਡੀ ਤੇ ਛੱਡ ਆਂਦਾ, ਲੈ ਆਂਦਾ।
ਵਾਹ।
ਇੱਕ ਫੋਨ ਤੇ ਆ ਜਾ, ਤੇਰੇ ਵਾਸਤੇ ਲਾਹੌਰੋਂ ਪੱਕਾ ਲਿਆਉਂਗਾ ਇਸ ਵਾਰ ਕੁਛ। ਕੀ ਹਾਲ ਹੈ ਤੇਰਾ? ਪਾਕਿਸਤਾਨ ਚੱਲਿਆ ਮੈਂ, ਨਨਕਾਣਾ ਸਾਹਿਬ।
ਅੱਛਾ। ਬੰਦੇ ਟਕਰਾ ਦੇ ਉਹਨੇ।
ਹੈਂ, ਟਕਰਾ ਦੇ ਲਾਹੌਰ। ਹਾਂ ਠੀਕ ਹੈ, ਠੀਕ ਹੈ, ਟਕਰਾ ਦੀ। ਗੁਰੂ ਘਰ ਮੱਥਾ ਟੇਕਦੇ ਹਾਂ ਆਪਾਂ। ਪਹਿਲਾਂ ਸਾਡਾ ਉਰੇ ਪੁਰਾਣਾ ਗੁਰੂ ਘਰ ਹੁੰਦਾ ਸੀ, ਤਾਂ ਹਰ ਸਫ਼ਰ ਮੈਂ ਗੁਰੂ ਘਰ ਮੱਥਾ ਟੇਕ ਕੇ ਸ਼ੁਰੂ ਕਰਦਾ। ਮੈਂ ਕਿਹਾ ਚਲੋ ਅੱਜ ਵਲੌਗ ਬਣਾ ਲਿਆ। ਸਾਡਾ ਗੁਰੂ ਘਰ ਬਹੁਤ ਜ਼ਿਆਦਾ ਸੋਹਣਾ ਹੈ ਬਈ, ਬਹੁਤ ਰੂਹ ਨਾਲ ਬਣਾਇਆ ਲੋਕਾਂ ਨੇ, ਹਨਾ, ਬਹੁਤ ਸੇਵਾ ਕੀਤੀ। ਵਾਹਿਗੁਰੂ ਵਾਹਿਗੁਰੂ।
ਵਾਹ, ਕਿੱਡਾ ਸੋਹਣਾ ਬਣਾਇਆ।
ਦਰਸ਼ਨ ਹੋ ਗਏ ਬਾਬਾ ਜੀ ਦੇ। ਅੱਜ ਦੇ ਸਫ਼ਰ ਦੀ ਆਪਾਂ ਸ਼ੁਰੂਆਤ ਕਰਾਂਗੇ। ਇਹ ਪਾਸਾਂ ਤੇਗ ਦਾ ਸਮਾਨ ਸਾਡੇ ਗੁਰੂ ਘਰ 'ਚ ਵੀ ਜਿਸ ਤੋਂ ਬੈਠਿਆ ਨਹੀਂ ਜਾਂਦਾ ਹਨਾ, ਉਹਨਾਂ ਵਾਸਤੇ ਲਾਏ ਹੋਏ ਆ, ਜਿਨ੍ਹਾਂ ਦੇ ਗੋਡੇ ਦੁਖਦੇ ਇੱਥੇ ਬਹਿ ਸਕਦੇ। ਬਾਬਾ ਜੀ ਦੇ ਦਰਸ਼ਨ ਕਰ ਲਏ, ਬਹੁਤ ਸਕੂਨ ਮਿਲਿਆ ਰੂਹ ਨੂੰ।
ਜਿਨ੍ਹਾਂ ਕੋਲੋਂ ਨੀਚੇ ਬੈਠਿਆ ਨਹੀਂ ਜਾਂਦਾ।
ਜਦੋਂ ਮੈਂ 2016 'ਚ ਪਟਿਆਲੇ ਪੜ੍ਹਿਆ ਕਰਦਾ, ਗ੍ਰੈਜੂਏਸ਼ਨ ਟਾਈਮ ਮੇਰਾ ਫਸਟ ਈਅਰ ਸੀ, ਉਦੋਂ ਗੁਰਦਾਸ ਮਾਨ ਸਾਹਿਬ ਤੇ ਦਿਲਜੀਤ ਦਾ ਇੱਕ ਗਾਣਾ ਆਇਆ ਸੀ, ਕੀ ਬਣੂ ਦੁਨੀਆ ਦਾ, ਹਨਾ, ਬਾਗੇ ਦੇ ਬਾਰਡਰ ਤੋਂ ਰਾਹ ਪੁੱਛਦੀ ਲਾਹੌਰਾਂ ਦੇ। ਹਰ ਕਹਾਣੀ ਇੱਕ ਗਾਣੇ ਨਾਲ ਜੁੜਦੀ ਹੈ। ਮੇਰੀ ਉਹ ਵਕਤ ਦੀ ਤਮੰਨਾ ਸੀ। ਇਹ ਬੋਰਡ ਹੈ ਵੀ ਉਰੇ ਸਾਡੇ ਪਿੰਡ ਦੇ ਲੋਕ ਬਹਿ ਜਾਂਦੇ ਆ ਹਨਾ ਦੁਪਹਿਰ ਦੇ ਟਾਈਮ, ਸਾਡੇ ਬਾਬੇ ਬਜ਼ੁਰਗ ਆ ਕੇ। ਸੱਜੇ ਪਾਸੇ ਗੁਰੂ ਘਰ ਦੇ ਪਿਛਲੇ ਸਾਈਡ ਗੁਰੂ ਦਾ ਬਾਗ ਹੈ ਲੱਗਿਆ, ਬਹੁਤ ਜ਼ਿਆਦਾ ਸੋਹਣਾ। ਇਸ ਸਾਈਡ ਬਹੁਤ ਵੱਡਾ ਲੰਗਰ ਹਾਲ ਹੈ ਵੀ। ਸਾਡੇ ਪਿੰਡ ਦਾ ਖੂਬਸੂਰਤ ਰਾਹ, ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਵੱਲ ਨੂੰ ਸਫ਼ਰ। ਮੋੜ ਲੈ, ਮੋੜ ਲੈ। ਮੋਟਾ ਮੈਨੂੰ ਡ੍ਰੌਪ ਕਰ ਗਿਆ ਸੀ ਕਿਉਂਕਿ ਮੈਂ ਦੂਜੀ ਗੱਡੀ ਚੱਕਣੀ ਸੀ ਜਿਹਤੇ ਮੈਂ ਰਾਤ ਆਇਆ ਸੀ, ਅਲਟੋ। ਤੇ ਹੁਣ ਮੈਂ ਜਗਸੀਰ ਦੇ ਪਿੰਡ ਜਾ ਰਿਹਾ। ਘੈਂਟ ਹੈ, ਰਾਤਾਂ 'ਚ ਸਕੂਨ ਹੈ। ਦੇਖੋ ਅਲਟੋ ਮੈਨੂੰ ਬੜੀ ਘੈਂਟ ਲੱਗਦੀ ਯਾਰ, ਛੋਟੀ ਜਿਹੀ ਗੱਡੀ ਹੈ, ਬੜਾ ਸਵਾਦ ਆਉਂਦਾ ਇਹਨੂੰ ਚਲਾਉਣ। ਸੱਜਣ ਮਿਲ ਗਏ ਬਾਈ ਹੋਰ ਕੌਰੀਆਂ ਪਿੰਡ ਤੋਂ, ਇਹ ਵੀ ਭਾਈ ਸਾਹਿਬ, thank you ਵੀਰੇ।
ਹਾਂ ਭਰਾ, ਮੈਨੂੰ ਬਲੌਗ ਬਣਾਇਆ ਬਹੁਤ ਦਿਲ ਖੁਸ਼ ਹੋਇਆ ਭਰਾ ਨੂੰ ਮਿਲ ਕੇ।
ਤੁਹਾਡੀ ਵੀਰੇ ਪਾਕਿਸਤਾਨ ਜਾ ਰਿਹਾ ਮੈਂ, ਸ੍ਰੀ ਨਨਕਾਣਾ ਸਾਹਿਬ, ਬਾਬੇ ਨਾਨਕ ਦੀ ਧਰਤੀ ਤੇ।
ਆਏ ਭਰਾ ਮੇਰਾ, ਸਾਨੂੰ ਲੈ ਜੀ, ਬੜਾ ਵਧੀਆ।
ਹਾਂ, ਅਗਲੀ ਵਾਰ ਲੈ ਕੇ ਜਾਊਂਗਾ ਵੀਰੇ।
ਪਰ ਉੱਥੇ ਤੈਨੂੰ ਬੈਠੇ ਨੂੰ ਮੈਂ ਡਰਾਈਵ ਕਰ ਰਿਹਾ ਸੀ ਨਾ, ਮੈਂ ਦੇਖਿਆ ਮੈਂ ਫਲੌਪ ਵਾਲਾ ਬ੍ਰਦਰ ਹੈ ਨਾ ਡਰਾਈਵਰ ਵਾਲਾ, ਮੈਂ ਭਾਈ ਮੇਰਾ ਉਹੀ ਆ, ਮੈਂ ਚੱਲ ਮਿਲ ਕੇ ਬਾਈ ਨੂੰ ਆਉਣੇ ਆ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਧੰਨਵਾਦ ਵੀਰੇ।
ਹਾਂ।
ਇਹ ਤਾਂ ਟਾਈਮ ਹੀ ਨਹੀਂ ਬਾਈ ਹੋਰ ਦੇ ਵਿਆਹ 'ਚ ਮੈਂ ਸੱਚੀ ਨੱਚ ਕੇ ਜਾਂਦਾ ਯਾਰ ਹਨਾ। ਹੋਰ ਲੋਕਾਂ ਨਾਲ ਵਿਆਹ 'ਚ ਜਾ ਕੇ ਇੰਟਰੈਕਟ ਕਰਦਾ ਵਿਦੇਸ਼ਾਂ 'ਚ, ਇਹ ਤਾਂ ਆਪਣੇ ਲੋਕ ਨੇ। ਠੀਕ ਹੈ ਬਾਈ ਹੋਰ ਥੋੜੇ ਸੈੱਟ ਸੀ, ਸਵਾਦ ਆਇਆ।
ਮੈਂ ਆ ਗਿਆ ਯਾਰ ਸੰਗਰੂਰ, ਮੇਰੇ ਨਾਲ ਜਿਹੜੀ ਨੇ ਜੁਆਇਨ ਕਰ ਲਿਆ। ਇੱਥੋਂ ਜਾ ਰਹੇ ਸੀ ਬਲਾ ਬਲਾ ਤੋਂ ਲੁਧਿਆਣਾ। ਕੀ ਹਾਲ ਹੈ ਵੀਰੇ? ਸਾਡਾ ਜ਼ਿਲ੍ਹਾ ਸੰਗਰੂਰ, ਸਾਡਾ ਸ਼ਹਿਰ ਸੰਗਰੂਰ। ਬਹੁਤ ਲੰਬਾ ਸਫ਼ਰ ਹੈ ਯਾਰ, ਕੱਲ੍ਹ ਨੂੰ ਇਹਨੇ ਪਾਕਿਸਤਾਨ 'ਚ ਐਂਟਰ ਕਰਨਾ। ਅੱਜ ਸਾਰੀ ਰਾਤ ਐਂ ਲੰਘ ਜੂਗੀ ਸਫ਼ਰ 'ਚ। ਕਿਉਂ ਜਗਸੀਰ ਬਾਈ ਦੀ ਹੁੱਡੀ ਦੇਖੋ, ਸੋਹਣਾ ਲੱਗ ਰਿਹਾ। ਆਪਾਂ ਪਹੁੰਚ ਗਏ ਮਲੇਰਕੋਟਲੇ ਤੇ ਮਲੇਰਕੋਟਲੇ ਵੀ ਪੀਰਾਂ ਦੀ ਧਰਤੀ ਹੈ। ਇਹ ਸਾਡਾ ਬਾਈ ਹੈ ਸੁਰੇਸ਼। ਸੁਰੇਸ਼ ਕੀ ਇਹਦਾ ਨਾਮ? ਸੌਰਵ। ਸੌਰਵ ਹੈ। ਮੈਨੂੰ ਦੱਸਿਆ ਮੈਂ ਕਿ ਦਿੱਲੀ ਵੀ ਬੜਾ ਫੇਮਸ ਹੈ ਕੈਬ ਡਰਾਈਵਰ, ਉਹ ਵੀਡੀਓਜ਼ ਬਣਾਉਂਦਾ ਕਲਾਇੰਟਾਂ ਦੀ। ਮੈਂ ਲੋਕ ਤਰਸਦੇ ਆ ਵੀ ਇਹਦੇ ਨਾਲ ਬਹਿ ਕੇ ਅਸੀਂ ਚਲੇ ਜਾਈਏ ਕਦੇ। ਆ ਤੂੰ ਫੋਨ ਲਾ ਰਿਹਾ, ਇੱਕ ਹੋਰ ਲਾ ਦੇ ਉਰੇ। ਇਹ ਤਾਂ ਲਾ ਗਿਆ ਭਾਈ ਸਾਨੂੰ ਬਾਹਲਾ ਬਾਹਰ ਲਾ ਗਿਆ ਯਾਰ। ਆਟੋ ਲੈ ਕੇ ਆਪਾਂ ਚੱਲਦੇ ਆਂ ਬਈ ਸ਼ੇਰਪੁਰ ਚੌਂਕ ਜਾਂ ਸਮਰਾਲਾ ਚੌਂਕ, ਉੱਥੋਂ ਬੱਸਾਂ ਜਾਂਦੀਆਂ ਨੇ ਫ੍ਰੀਕੁਐਂਟਲੀ। ਆਟੋ 'ਚ ਬੈਠ ਕੇ ਸਮਰਾਲਾ ਚੌਂਕ ਜਾ ਰਹੇ ਆ, ਉੱਥੋਂ ਬੱਸਾਂ ਚੱਲਦੀਆਂ ਨੇ ਅੰਮ੍ਰਿਤਸਰ ਨੂੰ ਅੱਧੇ ਅੱਧੇ ਘੰਟੇ ਬਾਅਦ। ਗੱਡੀ ਤੋਂ ਬਲਾ ਬਲਾ, ਬਲਾ ਬਲਾ ਤੋਂ ਆਟੋ। ਮੈਂ ਸਵੈਟਰ ਸ਼ਰਟ ਪਾਇਆ, ਠੰਡ ਹੋ ਗਈ, ਬਹੁਤ ਠੰਡ। ਮੈਂ ਸਹੀ ਸੀ, ਮੈਨੂੰ ਐ ਸੀ ਵੀ ਗਰਮੀ ਹੋਊਗੀ। ਐਡਵੈਂਚਰ ਹੈ ਪੂਰਾ। ਸਮਰਾਲਾ ਚੌਂਕ ਆ ਗਏ, ਮੀਂਹ ਵੀ ਪੈਣ ਲੱਗ ਗਿਆ। ਇਹ ਭਾਈ ਅਕਸ਼ੇ ਹੈ ਯਾਰਾਂ ਦਾ ਯਾਰ। ਅਕਸ਼ੇ ਬੋਲ ਯਾਰ ਅਕਸ਼ੇ।
ਵੀਰੇ ਯਾਰ ਦੱਸ। ਤੁਹਾਨੂੰ ਸਹੀ ਲਾਇਆ ਨਾ?
ਹਾਂ, ਸਹੀ ਲਾਇਆ।
ਫਿਰ ਆਪਾਂ ਤੁਹਾਨੂੰ ਇੱਥੋਂ ਬੱਸ ਸਿੱਧੀ ਮਿਲੇਗੀ।
ਅਕਸ਼ੇ, ਗੱਲ ਸੁਣ ਮੇਰੀ, ਸੰਗਰੂਰ ਤੋਂ ਲੈ ਕੇ ਕੰਧਾਰ ਕਾਬਲ ਤੱਕ ਨਾਮ ਚੱਲਦਾ, ਫਲੌਪ ਕਹਦੀ ਬਸ, ਲੁਧਿਆਣੇ 'ਚ ਵੀ ਚੱਲਦਾ, ਠੀਕ ਹੈ, ਕੋਈ ਚੱਕਰ ਨਹੀਂ। ਆ ਸਮਰਾਲਾ ਚੌਂਕ ਹੈ ਬਾਬਿਓ, ਇੱਥੋਂ ਬੱਸ ਜਾਊਗੀ ਅੰਮ੍ਰਿਤਸਰ ਨੂੰ, ਟਰੇਨਾਂ 'ਚ ਅਸੀਂ ਸਫ਼ਰ ਨਹੀਂ ਕਰਨਾ। ਆ ਸਾਡੇ ਸੱਜਣ ਨੇ, ਵੀਡੀਓ ਦੇਖਦੇ ਆ, ਵਧੀਆ ਲੱਗਿਆ। ਪਠਾਨਕੋਟ ਤੋਂ ਜੀ?
ਹਾਂਜੀ, ਪਠਾਨ, ਹਿਮਾਚਲ ਤੋਂ ਵੈਸੇ ਤਾਂ ਬਿਲੋਂਗ।
ਹਿਮਾਚਲ ਤੋਂ ਕਿੱਥੋਂ ਜੀ?
ਕਾਂਗੜਾ ਜ਼ਿਲ੍ਹੇ ਤੋਂ।
ਕਾਂਗੜਾ।
ਹਾਂਜੀ।
ਠੀਕ ਹੈ। ਚੰਬਾ ਘੈਂਟ ਹੈ ਜੀ, ਡਲਹੌਜੀ,
ਹਾਂਜੀ, ਡਲਹੌਜੀ, ਚੰਬਾ, ਨੂਰਪੁਰ ਤੋਂ ਖਾਸ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਭਾਜੀ ਵੇਟ 'ਚ ਖੜੇ ਆ ਬੱਸ ਦੀ 'ਚ। ਤੇ ਫੈਮਿਲੀ ਹੈ ਸਾਰੀ?
ਹਾਂਜੀ, ਇਹ ਫੈਮਿਲੀ ਹੈ, ਵੱਡੇ ਵੀਰੇ ਉਹ ਹੈ ਮੇਰੇ।
ਠੀਕ ਹੈ।
ਉਹ
ਕੀ ਹਾਲ ਹੈ ਵੀਰੇ? All good? ਸ਼੍ਰੀਕਾਰੀ। ਤੇ ਇੱਥੇ ਸਮਰਾਲਾ ਚੌਂਕ 'ਚ ਬੱਸਾਂ ਹੁੰਦੀਆਂ ਨੇ। ਗੁਰਪ੍ਰੀਤ ਵੀਰੇ ਨੇ ਦੱਸਿਆ ਸੀ ਤੇ ਉਹਨਾਂ ਨੂੰ ਮੈਂ ਫੋਨ ਕੀਤਾ ਸੀ ਵੀ ਵੀਰੇ ਅੰਮ੍ਰਿਤਸਰ ਜਾਣਾ, ਉਹ ਕਹਿੰਦੇ ਪ੍ਰਗਟ ਤੂੰ ਸਮਰਾਲਾ ਚੌਂਕ ਜਾ, ਉਹ ਹੈ ਨਹੀਂ, ਉਹਨਾਂ ਨੂੰ ਮਿਲਣਾ ਸੀ। ਮੈਂ ਯਾਰ ਰੋਟੀ 4 ਵਜੇ ਖਾਈ ਸੀ ਤੇ ਭੁੱਖ ਬਹੁਤ ਲੱਗ ਰਹੀ ਹੈ, ਤਾਂ ਮੈਂ ਜੋਮੈਟੋ ਸਵਿਗੀ ਦਾ ਬਹੁਤ ਟਾਈਮ ਲਾ ਦੂਗੀ। ਲੇਜ਼ ਮੰਗਾਇਆ, ਪਾਣੀ ਮੰਗਾਇਆ ਤੇ ਪੀਨਟ। ਭਾਈ ਭਈਆ ਮੇਰਾ ਹੀ ਹੈ। OTP ਵਗੈਰਾ ਦੇਣਾ ਪੜੇਗਾ। ਸਰਵਿਸ ਬੜੀ ਤੇਜ਼ ਹੈ ਬਲਿੰਕਿਟ ਵਾਲੀ, 11 ਮਿੰਟ 'ਚ ਡਿਲੀਵਰੀ ਕਰ ਗਏ। ਕਿਉਂ ਜਿਹੜੀ ਬੱਸ ਆਓ ਯਾਰ ਕੋਈ
ਬੱਸ ਔਖੇ, ਟ੍ਰੇਨ ਚੱਲ ਜਾਓ ਤੁਸੀਂ।
ਬੱਸ ਤਾਂ ਨਹੀਂ ਉਰੇ ਆਣੀ। ਤਾਂ ਇੱਕ ਸਬਸਕ੍ਰਾਈਬਰ ਹੋਰ ਮਿਲ ਗਿਆ ਭਾਈ, ਇਹ ਕਹਿੰਦਾ ਮੈਂ ਟ੍ਰੇਨ ਤੇ ਹੀ ਚੱਲਦੇ ਆ। ਭਾਈ ਸਾਹਿਬ ਦੀ ਗੱਡੀ ਹੈ। ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਸੌਰਵ ਭਾਈ।
ਸੌਰਵ ਬਾਈ, ਸੌਰਵ ਬਾਈ ਕਹਿੰਦਾ ਫਿਰ ਰੇਲ ਬਾਈ ਜਿੰਮ ਜੁੰਮ ਲਾਂਦਾ ਪੂਰਾ ਹੈ, ਡੋਲੇ ਛੋਲੇ ਆ।
ਮੇਰੀ ਪਾਵਾ ਸਾਹਿਬ।
ਕਾਫੀ ਮਿਲੂ ਯਾਰ ਕਿਤੇ? ਮੈਕਡੋਨਲਡ ਹੈ ਕੋਈ ਖੁੱਲਾ ਯਾਰ? ਉੱਥੇ ਲੈ ਜਾ ਬਸ ਯਾਰ। ਸਵਾਦ ਆ ਰਿਹਾ ਹੈਂ?
ਪੂਰਾ ਬਾਈ।
ਕਿੰਨੇ ਤਜਰਬੇ ਹੋ ਗਏ?
ਤਜਰਬੇ ਅੱਜ 3 ਹੋ ਗਏ।
ਕਿੰਨੇ ਕਿਲੋਮੀਟਰ ਤੇ?
ਕਿਲੋਮੀਟਰ 90 ਕਏ ਹੋਵਾਂਗੇ ਆਪਾਂ।
90?
ਹਾਂ।
ਸਹੀ ਹੈ। ਆ ਸਾਡੇ ਭਰਾ ਦੇਖੋ, ਇਹਨਾਂ ਦੀ ਜੌਬ ਟਫ ਹੈ। Thank you ਯਾਰ ਬਾਈ ਪਹਿਲਾਂ ਤੇਰਾ ਸੌਰਵ ਹੈ ਹਨਾ, ਤੇ ਬਾਈ ਨੂੰ ਜਰੂਰ ਫੋਲੋ ਕਰੋ। ਕੀ ਹੈ, ਕੀ ਹੈ?
ਪਾਵਾ ਸਾਹਿਬ।
ਪਾਵਾ, ਪਾਵਾ ਸਾਹਿਬ ਵੀਰੇ ਹਨਾ, ਜਰੂਰ ਫੋਲੋ ਕਰਿਓ।
ਮੈਨੂੰ ਮੈਸੇਜ ਜ਼ਰੂਰ ਕਰ ਦੇ ਇੰਸਟਾਗ੍ਰਾਮ ਤੇ। ਮੈਕਡੀ ਆ ਗਏ, ਪਹਿਲਾਂ ਖਾਂਦੇ ਆ ਯਾਰ, ਫੇਰ ਦੇਖਾਂਗੇ ਬਾਕੀ ਸਭ। ਇਹ ਯਾਰ ਹਰ ਥਾਂ ਰਸ਼ੀਆ, ਚਾਈਨਾ, ਸਾਰਾ ਕੁਝ ਆ ਹੀ, ਇਹ ਨਾਲ ਹੀ ਫਿਕਸ ਹੈ ਇਹਦੇ ਮੀਲ 'ਚ ਯਾਰ, ਇਹ ਚੇਂਜ ਨਹੀਂ ਹੁੰਦੀ। ਕੋਲਡ ਡਰਿੰਕ ਮੈਨੂੰ ਚਾਹੀਦੀ ਹੈ, ਕਾਫੀ ਸੈਪਰੇਟ ਆਰਡਰ ਕਰਨਾ ਪਊਗਾ।
ਬਰਗਰ ਲੈ ਲਓ, ਸੈਪਰੇਟ ਕਰ ਲਓ।
ਆ ਮੈਕਡੋਨਲਡ ਹੈ ਯਾਰ, ਆਰਡਰ ਅਸੀਂ ਕਰਿਆ, ਇਹ ਸਾਡਾ ਆਰਡਰ ਹੈ ਵੀ ਲਗਭਗ 753 ਰੁਪਈਆਂ ਦਾ। ਆਪਣਾ ਆਰਡਰ ਆ ਗਿਆ। ਮੈਂ ਬਰਗਰ ਆਰਡਰ ਕੀਤਾ, ਇਹਨੇ ਪਨੀਰ ਰੈਪ ਕਹਿੰਦਾ ਮੈਂ ਪਨੀਰ ਰੈਪ ਹੀ ਖਾਣਾ। ਤੇ ਆਪਣੀਆਂ ਦੋ ਕੌਫੀਆਂ ਜੇ ਆ ਰਹੀਆਂ ਨੇ। ਮੈਂ ਬਾਈ ਨੂੰ ਰਿਕੁਐਸਟ ਕੀਤੀ ਹੈ, ਮੈਂ ਯਾਰ ਕੈਪੀਚੀਨੋ ਡਬਲ ਸ਼ਾਟ ਬਣਾ ਦੇ। ਖਾ ਪੀ ਲਿਆ ਯਾਰ, ਸਾਡੀ ਕਿਸਮਤ 'ਚ ਨਾ ਜਨਰਲ ਕਲਾਸ ਲਿਖੀ ਹੈ, ਚੜਨਾ ਪਊਗਾ ਹੀ। ਮੈਂ ਨਾ ਟ੍ਰੇਨ ਚੜਨਾ ਨਹੀਂ ਚਾਹੁੰਦਾ ਹਨਾ, ਕਿਉਂਕਿ ਇੰਨਾ ਗੰਦਾ ਹੈ ਆਪਣੇ, ਦੇਖੋ ਸਭ ਕਿੰਨੀ ਗੰਦਗੀ ਹੈ ਯਾਰ। ਉਹੀ ਗੱਲ ਫਿਰ ਕਿਸਮਤ ਟ੍ਰੇਨ ਚੜ੍ਹ ਕੇ ਹੀ ਛੱਡਦੀ ਹੈ ਮੈਨੂੰ। ਦੋ ਟਿਕਟਾਂ ਲੈ ਲਈਆਂ ਵੀ ਅਸੀਂ ਨੇ, 170 ਰੁਪਈਏ ਦੇ ਪਈਆਂ ਨੇ ਜਨਰਲ ਕਲਾਸ, 80 ਰੁਪਏ ਲੱਗਦੇ ਆ। ਜਿਹੜਾ ਸਫ਼ਰ ਹੈ 136 ਕਿਲੋਮੀਟਰ ਹੈ ਅੰਮ੍ਰਿਤਸਰ ਇੱਥੋਂ, ਤੇ ਜਨਰਲ ਕਲਾਸ ਦੀ ਟਿਕਟ ਹੈ। ਅਸੀਂ ਟਰਾਈ ਕਰਾਂਗੇ ਇਹਨੂੰ ਕਨਵਰਟ ਕਰਾ ਲਈਏ ਏਸੀ ਉਸੀ 'ਚ, ਕਿਉਂਕਿ ਇੰਡੀਆ ਇੱਥੇ ਸਭ ਚੱਲਦਾ, ਜੰਗਾੜ ਹੀ ਚੱਲਦੇ ਆ ਉਰੇ। ਲੋਕ ਕਿਵੇਂ ਬੈਠੇ ਆ ਸਾਰੇ, ਹਾਲਤ ਦੇਖ ਲਓ ਯਾਰ, ਆਪਣਾ ਦੇਸ਼ ਵਿਸ਼ਵ ਗੁਰੂ ਦੇ ਹਾਲਾਤ ਕਿਵੇਂ ਪਏ ਯਾਰ ਲੋਕ ਦੇਖੋ, ਕੋਈ ਸੁਵਿਧਾ ਨਹੀਂ ਹੈਗੀ, ਟੈਕਸੀ ਟੈਕਸ ਹੈ। ਜ਼ਿੰਦਗੀ 'ਚ ਪੈਸੇ ਕਮਾਉਣੇ ਜ਼ਰੂਰੀ ਆ, ਇਹ ਸਭ ਤੋਂ ਵੱਡੀ ਮੋਟੀਵੇਸ਼ਨ ਹੈ। ਲੋਕ ਕਿਵੇਂ ਦੇਖੋ ਪਏ ਆ ਯਾਰ, ਆਹ ਸਾਰਾ ਇੱਧਰ ਮਾਲ ਮੂਲ ਪਿਆ। ਖਬਰ ਵਾਲੇ ਨਾ ਯਾਰ, ਇੰਨਾ ਕਰਪਟ ਮੀਡੀਆ ਆਪਣੇ ਦੇਸ਼ ਦਾ, ਇਹ ਸੱਚਾਈ ਕਦੇ ਨਹੀਂ ਦਿਖਾਉਂਦਾ ਕੁਝ, ਬਸ ਇਹ ਹੈ ਉਹ ਹੈ ਹਨਾ, ਗੰਦੀ ਰਾਜਨੀਤੀ ਯਾਰ, ਕਿਵੇਂ ਰੁਲਦੇ ਆ ਲੋਕ ਯਾਰ ਉਰੇ। ਆਮ ਆਮ ਬੰਦੇ ਦੀ ਉਰੇ ਕੋਈ ਜ਼ਿੰਦਗੀ ਨਹੀਂ ਹੈਗੀ ਇਹ ਦੇਸ਼ 'ਚ, ਠੀਕ ਹੈ। ਮੈਂ ਤਾਂ ਹੀ ਮੋਸਟਲੀ ਜਨਰਲ ਕਲਾਸ 'ਚ ਮੈਂ ਤਾਂ ਹੀ ਸਫ਼ਰ ਕਰਦਾ ਹੁੰਦਾ ਕਈ ਵਾਰੀ, ਵੀ ਥੋੜਾ ਅਹਿਸਾਸ ਰਵੇ ਵੀ ਪੈਸਾ ਕਮਾਉਣਾ ਕਿਉਂ ਜ਼ਰੂਰੀ ਹੈ। ਕਟੜਾ ਵਾਲੀ ਆ ਗਈ, ਜੰਮੂ ਵਾਲੀ, ਇਹਤੇ ਚੜ੍ਹਦੇ ਆ ਆਪਾਂ। ਇਹ ਜਿਹੜੀ ਟ੍ਰੇਨ ਹੈ ਵੀ ਜਲੰਧਰ ਤੋਂ ਪਠਾਨਕੋਟ ਹੋ ਕੇ ਕਟੜਾ ਮਾਤਾ ਵੈਸ਼ਨੋ ਦੇਵੀ ਜਾਂਦੀ ਹੈ। ਲੋਕ ਦੇਖੋ ਯਾਰ ਕਿਵੇਂ ਭੱਜ ਰਿਹਾ। 2 ਵੱਜ ਗਏ ਯਾਰ, ਹੁਣ ਗੱਡੀ 3 ਨੰਬਰ ਪਲੇਟਫਾਰਮ ਤੇ ਆ ਰਹੀ ਹੈ ਕੋਈ, ਉੱਧਰ ਜਾ ਰਹੇ ਆ। ਆਪਣੀ ਰੇਲ ਗੱਡੀ ਆ ਗਈ, ਭਾਈ ਸਾਹਿਬ ਦਾ ਪਰਚਾ ਜਿਹਾ ਫੜਾਉਂਦਾ, ਐਂ ਫੜ ਕੇ ਲੈ ਜਾਊਗਾ। ਦੇਖੋ ਸਾਰੇ ਵੀ ਇਹ ਚ ਜਰਨਲ ਡੱਬੇ ਭਰੀ ਪਈ ਆ, ਇਹਦਾ ਸਾਰੀ ਜਰਨਲ ਹੈ। ਹੋ ਗਈਆਂ ਫੌਜਾਂ ਖਾਲੀ, ਸਾਰਾ ਆ ਗਿਆ ਬਿਹਾਰ। ਟ੍ਰੇਨ ਬੋਰਡ ਕਰ ਲਈ ਯਾਰ, ਇਹ ਸਾਰੀ ਟ੍ਰੇਨ ਜਰਨਲ ਹੈ ਬਾਈ। ਸੀਟ ਮਿਲ ਗਈ, ਇੰਨਾ ਸ਼ੁਕਰ ਠੰਡ ਨਹੀਂ ਲੱਗ ਰਹੀ, ਬਾਹਰ ਠੰਡ ਲੱਗ ਰਹੀ ਸੀ। ਬੈਗ ਉੱਪਰ ਰੱਖਦਾ। ਬਿਆਸ ਆ ਗਏ ਵੀ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਲੁਧਿਆਣੇ ਵੀ ਮੀਂਹ ਸੀ। ਦੇਖੋ ਮੀਂਹ ਮੀਂਹ ਹੈ, ਕਿਵੇਂ ਲੋਕ ਤੁਰੇ ਆ ਰਹੇ ਆ, ਕਾਫੀ ਜ਼ਿਆਦਾ ਠੰਡ ਹੋ ਗਈ। ਜਲੰਧਰ ਵੀ ਇਹ ਟ੍ਰੇਨ ਖਾਲੀ ਹੋ ਗਈ ਸੀ, ਸਾਰੇ ਉਤਰ ਗਏ ਸੀ, ਦੋ ਹੀ ਰਹਿ ਗਏ। ਖਾ ਲੈ ਕੁਛ, ਖਾ ਲੈ ਚਿਪਸ, ਇਹ ਪਾਕਿਸਤਾਨ ਲੈ ਕੇ ਜਾਵਾਂਗੇ ਕ੍ਰਿਪਸ। ਅੰਮ੍ਰਿਤਸਰ ਆਪਾਂ ਪਹੁੰਚ ਗਏ, ਚੱਕ ਲਿਆ ਆਪਦੇ ਝੋਲੇ। ਆਹ ਨਹੀਂ, ਇਹ ਨਹੀਂ ਛੱਡਣਾ ਆਪਾਂ ਬਲੈਂਕਟ ਵਾਲਾ, ਇਹਦਾ ਤੋਹਫਾ ਹੈ ਤਗੜਾ। ਪਹੁੰਚ ਗਏ ਆਪਾਂ ਅੰਮ੍ਰਿਤਸਰ, ਸਵੇਰ ਦੇ 5 ਵੱਜ ਗਏ, ਠੰਡ ਇੰਨੀ ਕੁ ਜ਼ਿਆਦੇ ਹੈ, ਇੱਕ ਕਾਫੀ ਹੋ ਜੇ। ਦੇਖੋ ਲਿਖਿਆ ਅੰਮ੍ਰਿਤਸਰ ਜੰਕਸ਼ਨ ਪੀਲੇ ਅੱਖਰਾਂ 'ਚ, ਗੁਰੂ ਦੀ ਨਗਰੀ। ਵਾਹ ਜੀ ਵਾਹ, ਕਿਆ ਆਨੰਦ ਹੈ, ਬਹੁਤ ਪਿਆਰਾ ਨਜ਼ਾਰਾ ਹੈ ਅੰਮ੍ਰਿਤਸਰ, ਸਾਰੀ ਦੁਨੀਆ ਤੋਂ ਨਿਆਰਾ ਹੈ, ਬਹੁਤ ਪਿਆਰਾ ਹੈ। Hello guys. ਲੋ ਵੀ ਇੰਨਾ ਸ਼ੁਕਰ ਮੀਂਹ ਹਟਿਆ ਹੋਇਆ ਹੈ, ਨਹੀਂ ਭਿੱਜ ਜਾਂਦੇ ਅਸੀਂ ਉਤਰਦੇ ਸਾਰ ਹੀ। ਦੇਖੋ ਕਾਫੀ ਲੋਕ ਆ ਰਹੇ ਆ। ਪਿੰਡੋਂ ਸ਼ਾਮ ਨੂੰ 6 ਵਜੇ ਚੱਲਿਆ ਸੀ, ਸਵੇਰ ਦੇ 5 ਵੱਜ ਗਏ, 11 ਘੰਟੇ ਹੋ ਗਏ। ਕਿੰਨਾ ਜ਼ਿਆਦਾ ਆਪਾਂ ਨੇ ਸਫ਼ਰ ਕਵਰ ਕਰ ਲਿਆ।
ਮੇਰੇ ਪਿੰਡ ਤੋਂ ਅੰਮ੍ਰਿਤਸਰ ਲਗਭਗ 250 ਕਿਲੋਮੀਟਰ ਦੂਰ ਹੈ। ਬਾਹਰ ਦਾ ਵਿਊ ਦਿਖਾਨਾ ਇੱਕ। ਇਹ ਸਾਰਾ ਅੰਮ੍ਰਿਤਸਰ ਜੰਕਸ਼ਨ ਦਾ ਵਿਊ ਹੈ, ਬਹੁਤ ਖੂਬਸੂਰਤ ਹੈ। ਇੱਧਰ ਵੀ ਕਾਫੀ ਰੇਲ ਗੱਡੀਆਂ ਖੜੀਆਂ, ਚਿੱਲ ਹੈ ਮਾਹੌਲ। ਆ ਸਾਰਾ ਰੇਲਵੇ ਦਾ ਕਾਰਗੋ ਪਿਆ ਜਿਹੜਾ ਲੌਜਿਸਟਿਕ ਹਨਾ, ਜਿਹੜਾ ਜਾਂਦਾ ਐਵੇਂ ਜਾਂਦਾ। ਪਾਣੀ ਕਿੰਨਾ ਜ਼ਿਆਦਾ ਖੜਾ ਯਾਰ ਫਰਸ਼ ਤੇ। ਇਹ ਅੰਮ੍ਰਿਤਸਰ ਦਾ ਇਤਿਹਾਸਿਕ ਰੇਲਵੇ ਸਟੇਸ਼ਨ ਹੈ। ਕਦੇ ਇੱਥੋਂ ਲਾਹੌਰ ਨੂੰ ਟ੍ਰੇਨਾਂ ਚੱਲਦੀਆਂ ਹੁੰਦੀਆਂ ਸੀ ਹਨਾ, ਸਮਝੌਤਾ ਐਕਸਪ੍ਰੈਸ, ਬੱਸ ਵੀ ਜਾਂਦੀ ਹੁੰਦੀ ਸੀ ਲਾਹੌਰ ਨੂੰ ਸਿੱਧੀ, ਜੋ ਕਿ 2019 ਚ ਸਸਪੈਂਡ ਕਰਤੀ ਸੀ ਇੰਡੀਅਨ ਗਵਰਨਮੈਂਟ ਨੇ। ਦੇਖੋ ਬਹੁਤ ਸੋਹਣਾ ਹੈ। ਰੇਲਵੇ ਸਟੇਸ਼ਨ ਦੇ ਜਮਾ ਅੱਗੇ ਵੀ ਦੇਖੋ ਅੰਮ੍ਰਿਤਸਰ ਲਿਖਿਆ। ਇਹ ਬੱਸ ਆਉਂਦੀ ਹੈ ਜਿਹੜੀ ਦਰਬਾਰ ਸਾਹਿਬ ਜਾਂਦੀ ਹੈ। ਇਹਤੇ ਚੜ੍ਹ ਕੇ ਤੁਸੀਂ ਦਰਬਾਰ ਸਾਹਿਬ ਜਾ ਸਕਦੇ ਹੋ ਬਿਲਕੁਲ ਫਰੀ ਚ। ਦੇਖੋ ਲਾਈਨ ਲੱਗੀ ਖੜੀ ਹੈ, ਲਾਈਨ 'ਚ ਲੱਗਣਾ ਪੈਂਦਾ। ਬੱਸ ਵਿੱਚ ਵਿੱਚ ਖਾਲੀ ਵੀ। ਇਹ ਬਾਈ ਹਰਿਆਣੇ ਤੇ ਮਿਲ ਗਏ। ਹਰਿਆਣੇ ਤੇ ਕਹਾਂ ਸੇ? ਪਾਣੀਪਤ ਹੈ। ਕਾਫੀ ਜਾਡਾ ਲੱਗ ਗਿਆ ਹੈ। ਠੀਕ ਹੈ, ਗਾਣਾ ਲੱਗ ਗਿਆ। ਕੜਕ ਰਹਿ ਗਿਆ ਹੁਣ, ਕੜਕ ਕੜੇ ਚੱਲ ਹੈ ਹੈ बटाला चल है। वहां पे क्या भर्ती है, टूर्नामेंट है, कबड्डी खेलते हो, वॉलीबॉल? भाई हरियाणा के बंदे हैं, ये पूरी टीम है भाई हरियाणा की। देखो गुरबाणी चल रही है ना। ਪਹੁੰਚ ਗਏ ਆਪਾਂ ਦਰਬਾਰ ਸਾਹਿਬ। ਹੋਰ ਮਿਲ ਗਿਆ ਸਾਡਾ ਸੱਜਣ। ਉਹ ਉਧਰ ਕਰ, ਉਰਾਂ ਕਰ ਕੈਮਰਾ। ਹਾਂ ਐ ਠੀਕ ਹੈ, ਕਹਿਣ ਹੈ ਆਹ ਸਾਰਾ ਚੌਂਕ ਹੈ ਬਾਈ। ਸਵੇਰ ਦਾ ਸ਼ਾਮ ਹੈ, ਕਿੰਨਾ ਜ਼ਿਆਦਾ ਸਕੂਨ ਹੈ, ਬਹੁਤ ਜ਼ਿਆਦਾ ਸ਼ਾਂਤੀ ਹੈ ਗੁਰੂ ਦੀ ਨਗਰੀ 'ਚ। ਧੰਨ ਭਾਗ ਸਾਡੇ, ਬਹੁਤ ਟਾਈਮ ਬਾਅਦ ਮੈਂ ਆਇਆ ਦਰਬਾਰ ਸਾਹਿਬ। ਸਵੇਰੇ 4 ਤੋਂ 11 ਵਜੇ ਤੱਕ ਮੈਕਡੀ ਖੁੱਲ੍ਹਾ ਰਹਿੰਦਾ। ਕੌਫੀ ਪੀਣੀ ਯਾਰ ਮੈਂ ਤਾਂ, ਕੌਫੀ ਆਰਡਰ ਕਰਤੀ ਯਾਰ, ਉੱਪਰ ਬਹਿੰਦੇ ਆ। ਕੌਫੀ ਆਪਣੀ ਆ ਗਈ, ਇਹਨਾਂ ਨੇ ਬਹੁਤ ਵਧੀਆ ਸਰਵ ਕੀਤੀ। ਆ ਦੇਖੋ ਕਿੰਨਾ ਸੋਹਣਾ ਕੱਪ ਲੱਗ ਰਿਹਾ। ਇੱਕ ਕੈਫੇ ਹਨਾ, ਉੱਪਰ ਚੌਕਲੇਟ ਜੀ ਪਾਈ ਹੈ, ਪੂਰੀ ਸਜਾਈ ਹੈ ਮਤਲਬ। ਜਿਹੜੀ ਕਹਿੰਦਾ ਮੈਂ ਪੀਣੀ ਨਹੀਂ ਕੌਫੀ। ਕੌਫੀ ਪੀ ਲਈ ਯਾਰ ਤੇ ਨੀਂਦ ਜੀ ਫਿਰ ਵੀ ਆ ਰਹੀ ਹੈ, ਝੂਟੇ ਜੇ ਵੱਜ ਰਹੇ ਆ। ਚਾਈਨਾ ਯਾਦ ਆ ਗਿਆ। ਚਾਈਨਾ 'ਚ ਮੈਂ 4 ਘੰਟੇ ਹੀ ਸੁੱਤਾ ਹੋਊਂਗਾ 30 ਦਿਨਾਂ 'ਚ, ਮਤਲਬ ਐਵਰੇਜ ਮੈਂ ਪਰ ਡੇ 4-5 ਘੰਟੇ ਹੀ ਸੌਂਦਾ ਸੀ। ਵਲੌਗ ਕਾਫੀ, ਵਲੌਗ ਕਾਫੀ। ਪਰ ਸ਼ਾਂਤੀ ਬਹੁਤ ਹੈ, ਰੂਹਾਨੀ ਜਗ੍ਹਾ ਹੈ। ਦੇਖੋ ਪੁਰਾਣਾ ਆਰਕੀਟੈਕਚਰ ਹੈ ਸਾਰਾ। ਇਹ ਉਰੇ ਸਾਬੇ ਵੀ ਹੈ, ਪੰਜਾਬੀ 'ਚ ਲਿਖਿਆ ਹੈ। ਮੈਂ ਰੁਮਾਲ ਲੈਣੀ ਹੈ ਸਿਰ ਢੱਕਣ ਵਾਸਤੇ। ਇੱਧਰ ਜਲਿਆਂ ਵਾਲਾ ਬਾਗ ਵੀ ਦੇਖ ਸਕਦੇ ਹੋ, ਬਹੁਤ ਵਾਰੀ ਦਿਖਾ ਚੁੱਕਿਆ ਮੈਂ ਤੁਹਾਨੂੰ ਅੰਦਰੋਂ। ਬਾਈ ਦੀ ਦੁਕਾਨ ਖੋਲੀ ਹੈ, ਮੈਂ ਬਾਈ ਤੋਂ ਰੁਮਾਲ ਲੈ ਜੀ ਇੱਕ ਵਾਈਟ ਸਿਰ ਢੱਕਣ ਨੂੰ।
ਇਹ ਅੰਮ੍ਰਿਤਸਰ ਦੇ ਵਿੱਚ ਨਾ।
ਦਰਬਾਰ ਸਾਹਿਬ ਦੇ ਬਾਹਰ ਪਹੁੰਚ ਗਏ ਆਪਾਂ, ਜਿੱਥੇ ਜੋੜਾ ਘਰ ਹੈ। ਪਹਿਲਾਂ ਸਮਾਨ ਰੱਖਿਆ ਜੀ। ਆ ਅਸੀਂ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਨਿਵਾਸ। ਦੇਖਦਾ ਯਾਰ ਕਮਰਾ ਇੱਕ ਨੰਬਰ ਹੈ ਕਿਧਰੇ। ਸਰਾਂ 'ਚ ਵੀ ਆਪਣਾ ਇੱਕ ਨੰਬਰ ਕਮਰਾ ਬੁੱਕ ਸੀ, ਅੰਕਲ ਜੀ ਨੇ ਕੀਤਾ ਸੀ। ਅਸੀਂ ਲੇਟ ਹੋ ਗਏ, ਸਵੇਰੇ 5 ਵਜੇ ਪਹੁੰਚੇ। ਅੰਕਲ ਜੀ ਇਕੱਲੇ ਸੁੱਤੇ ਹੋਏ ਆ, ਦੇਖੋ 3-4 ਬੈੱਡ ਨੇ। ਹੁਣ ਅਸੀਂ ਆਪਦਾ ਸਮਾਨ ਉਰੇ ਰੱਖ ਕੇ ਦਰਬਾਰ ਸਾਹਿਬ ਜਾਂਦੇ ਹਾਂ ਨਾ ਦਰਸ਼ਨ ਕਰਨ ਤੇ ਮੱਥਾ ਟੇਕ ਕੇ ਆਉਂਦੇ ਹਾਂ। 8 ਵਜੇ ਸਾਡੀ ਮੀਟਿੰਗ, ਅਸੀਂ ਨੇ ਨਿਕਲਣਾ ਹੈ ਸ੍ਰੀ ਨਨਕਾਣਾ ਸਾਹਿਬ ਨੂੰ।
ਲੰਗਰ ਛਕਣ ਜਾ ਰਹੇ ਹਾਂ। ਲੰਗਰ ਛਕ ਕੇ ਅਸੀਂ ਆ ਗਏ ਆਪਣੇ ਕਮਰੇ 'ਚ। ਇਹ ਵਲੌਗ ਇੱਥੇ ਤੱਕ ਸੀ, ਹੁਣ ਤੁਹਾਨੂੰ ਮਿਲਾਂਗੇ ਆਪਾਂ ਅਗਲੇ ਵਲੌਗ 'ਚ ਅੰਮ੍ਰਿਤਸਰ ਟੂ ਲਾਹੌਰ।
ਜ਼ਬਰਦਸਤ। ਅੱਛਾ, ਇਹ ਹਜੇ ਇੱਕ ਵੀ ਲੋਕ ਆਪਣੇ ਦਾ ਦੇਖਿਆ, ਹਜੇ ਇਹਦਾ ਪਾਰਟ 2 ਵੀ ਹੈਗਾ, ਠੀਕ ਹੈ।
ਹੂੰ
ਬਿਲਕੁਲ।
ਹਜੇ ਅੱਧੀ ਜਰਨੀ ਇਹਦੀ ਹੋਈ ਹੈ, ਅੰਮ੍ਰਿਤਸਰ ਤੱਕ ਇਹ ਪਹੁੰਚ ਗਿਆ, ਹੁਣ ਅੰਮ੍ਰਿਤਸਰ ਤੋਂ ਅੱਗੇ ਲਾਹੌਰ ਇਹਨਾਂ ਨੇ ਜਾਣਾ ਹੈ, ਠੀਕ ਹੈ।
ਹੂੰ ਹੂੰ
ਤੇ ਲੇਕਿਨ ਅੱਛੀ ਰਹੀ ਯਾਰ ਇੱਥੇ ਤੱਕ ਜਰਨੀ ਇਹਨਾਂ ਦੀ,
ਹਾਂ।
ਹਾਂਜੀ, ਬਿਲਕੁਲ।
ਮਤਲਬ ਇੰਡੀਆ ਤੋਂ ਅੰਮ੍ਰਿਤਸਰ ਤੱਕ ਕਹਿੰਦੇ 250 ਕਿਲੋਮੀਟਰ ਦਾ ਸਫ਼ਰ ਹੈ ਅੰਮ੍ਰਿਤਸਰ।
ਇਹ ਫਲੋਪ ਯੂਟਿਊਬਰ ਦੇਖ ਨਾਮ ਕਿੱਦਾਂ ਸੋਚਿਆ ਇਹਨੇ ਹੈ।
ਨਾ ਕਹਿੰਦੇ ਇੱਥੇ ਆ ਕੇ ਤੁਸੀਂ ਕਿਸੇ ਨੂੰ ਬਸ ਫਲੋਪ ਵੀ ਕਹਿ ਦੋਗੇ ਨਾ ਤੇ ਪਤਾ ਚੱਲ ਜਾਏਗਾ ਕਿ ਜੀ ਫਲੋਪ ਯੂਟਿਊਬਰ ਤੇ ਤੁਸੀਂ ਗੱਲ ਕਰ ਰਹੇ।
ਇਹ ਫਲੋਪ ਭਾਈ ਦੀ ਵੈਸੇ ਆਪਾਂ ਨੇ ਪਹਿਲੀ ਦਫਾ ਦੇਖੀ ਹੈ ਨਾ ਵੀਡੀਓ।
ਹਾਂਜੀ, ਲੇਕਿਨ ਇਹਦਾ ਪਾਰਟ 2 ਆਪਾਂ ਦੇਖਾਂਗੇ, ਉਹਦੇ ਵਿੱਚ ਇਹ ਲਾਹੌਰ
ਹਾਂਜੀ, ਬਿਲਕੁਲ।
ਹਾਂ।
ਪਹੁੰਚ ਜਾਣਗੇ, ਲਾਹੌਰ ਜਾ ਕੇ ਫਿਰ ਜਿਹੜੀ ਇਹਦੀ ਜਰਨੀ ਦਾ ਸਫ਼ਰ ਹੋਏਗਾ।
ਵਾਕਈ ਜਿਹੜਾ ਅੰਮ੍ਰਿਤਸਰ ਪਹੁੰਚੇ ਹਨਾ, ਕਿੰਨਾ ਸ਼ਾਂਤੀ ਜੀ ਹੋ ਗਈ ਸੀ, ਕਿੰਨੇ
ਕਿੰਨਾ ਜ਼ਬਰਦਸਤ।
ਯਾਰ ਉਹ ਕਿੰਨਾ ਪਿਆਰਾ, ਮਤਲਬ ਕਿ
ਸੋਹਣੇ ਜਿਹੇ ਵਿਊ ਆਉਂਦੇ ਸੀ ਹਨਾ। ਹਾਂ, ਉਹ ਗੋਲਡ ਗੋਲਡ ਕਿੰਨਾ ਜ਼ਬਰਦਸਤ
ਹਾਂਜੀ।
ਗੁਰੂ ਘਰ ਕਿੰਨਾ ਪਿਆਰਾ ਲੱਗਣ ਡਿਆ ਸੀ
ਲੱਗਣ ਦਿਆ ਸੀਗਾ,
ਬਿਲਕੁਲ।
ਹੈ, ਜ਼ਬਰਦਸਤ ਲੱਗਣ ਡਿਆ ਸੀ।
ਵਾਕਈ ਜ਼ਬਰਦਸਤ। ਕਹਿੰਦੇ ਸਾਡੇ ਤਾਂ ਭਾਗ ਜਾਗ ਪਏ, ਅਸੀਂ ਤਾਂ ਇੱਥੇ ਪਹੁੰਚ ਗਏ ਹੈ, ਕਮਾਲ ਵਧੀਆ ਵੈਸੇ।
ਲੇਕਿਨ ਇਹ ਹੈ ਕਿ ਬਾਰਿਸ਼ ਹਲਕੀ ਹਲਕੀ ਹੋ ਰਹੀ ਸੀ, ਟ੍ਰੇਨ ਦਾ ਸਫ਼ਰ ਜਿਹੜਾ ਵੈਸੇ ਦੁਬਾਲਾ ਹੋ ਗਿਆ ਹੈ।
ਹਾਂ, ਵਾਕਈ।
ਹਾਂਜੀ, ਕਾਫੀ ਦੇਰ ਠੰਡ ਕਾਫੀ ਸੀਗੀ।
ਮਜ਼ਾ ਐਵੇਂ ਦੇ। ਹਾਂਜੀ, ਤੇ ਉੱਤੋਂ ਫਿਰ ਕਹਿੰਦਾ ਬਸ ਕੰਮ ਹੀ ਇੰਨਾ, ਨੀਂਦ ਹੀ ਕਹਿੰਦਾ ਇੰਨੀ ਕੁ ਪੂਰੀ ਹੁੰਦੀ ਹੈ ਕੰਮ।
ਹਾਂ, ਇਹ ਮੈਨੂੰ ਲੱਗਦਾ ਮੇਰੇ ਤਰ੍ਹਾਂ ਨਾ ਚਾਹ ਦਾ ਕੌਫੀ ਦਾ ਬੜਾ ਸ਼ੌਕੀਨ ਵਾ।
ਹਾਂ।
ਉਹ ਮਿੰਟ ਮਿੰਟ ਬਾਅਦ ਚਾਹ ਪੀ ਲਈਏ, ਚਾਹ ਪੀ ਲਈਏ, ਚਾਹ ਲੱਭ ਲਓ ਕਿੱਥੇ ਮਿਲਦੀ ਪਈ ਆ।
ਬਿਲਕੁਲ ਜੀ।
ਮੇਰਾ ਵੀ ਇਹੀ ਹੁੰਦਾ, ਪਹਿਲੇ ਦੇਖ ਲਓ, ਪਹਿਲੇ ਰੋਕ ਕੇ ਚਾਹ ਕਿੱਥੋਂ ਮਿਲਦੀ ਪਈ, ਪਹਿਲੇ ਚਾਹ ਪੀ ਲਈਏ।
ਤੇ ਬਾਕੀ ਜੀ ਇਹਦਾ ਦੂਸਰਾ ਪਾਰਟ ਵੇਖਦੇ ਹਾਂ, ਮਿਲਦੇ ਹਾਂ ਇਹਦੇ ਦੂਸਰੇ ਪਾਰਟ ਦੇ ਵਿੱਚ।
ਹਾਂਜੀ।
ਉਦੋਂ ਤੱਕ ਸਾਨੂੰ ਦਿਓ ਇਜਾਜ਼ਤ ਤੇ ਕਿੱਦਾਂ ਦਾ ਲੱਗਾ ਵੀ ਲੋਕ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਬਿਲਕੁਲ।
ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਆਪਣਾ ਬਹੁਤ ਸਾਰਾ ਖਿਆਲ ਰੱਖੋ। Good bye, take care, ਰੱਬ ਰਾਖਾ।
ਰੱਬ ਰਾਖਾ।